ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਅੱਜ ਵਾਲਾ ਆਪਣਾ ਟੌਪਿਕ ਸੀਗਾ ਵੀ ਕੈਨੇਡਾ ਸਰਕਾਰ ਨੇ ਵੀ ਇਮੀਗ੍ਰੇਸ਼ਨ ਦੇ ਉੱਤੇ ਇੰਨੀ ਸਖਤੀ ਕਿਉਂ ਕੀਤੀ, ਵੀ ਹੁਣ ਇਹ ਕਿਉਂ ਕਹਿ ਰਹੇ ਆ ਵੀ ਤੁਸੀਂ ਆਪਦੇ ਦੇਸ਼ ਆ ਜਿਹੜੇ ਉਹ ਵਾਪਸ ਮੁੜ ਜਾਓ, ਵੀ ਇੱਥੇ ਪੀਆਰ ਦੀ ਆ ਜਿਹੜੀ ਉਹ ਕੋਈ ਗਾਰੰਟੀ ਨਹੀਂ ਹੈਗੀ। ਤੇ ਇੱਕ ਟਾਈਮ ਇਹ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਦੇਸ਼ 'ਚ ਆ ਜਾਓ ਤੇ ਤੁਹਾਡਾ ਸਵਾਗਤ ਆ ਤੇ ਸਾਨੂੰ ਬੰਦਿਆਂ ਦੀ ਲੋੜ ਆ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ। ਜਿਵੇਂ ਹੁਣ ਕੈਨੇਡਾ ਦੇ ਵਿੱਚ ਵੀ ਨਵਾਂ ਪ੍ਰਧਾਨ ਮੰਤਰੀ ਬਣਿਆ ਸੀ ਬਣਿਆ ਵਾ ਮਾਰਕ ਕਾਰਨੀ, ਵੀ ਉਹਦਾ ਕਹਿਣਾ ਵਾ ਵੀ ਉਹਦਾ ਮੇਨ ਮੋਟਿਵ ਹੈਗਾ ਵਾ ਵੀ ਕੈਨੇਡਾ ਦੇ ਵਿੱਚ ਕੱਚੇ ਬੰਦਿਆਂ ਦੀ ਆ ਜਿਹੜੀ ਉਹ ਗਿਣਤੀ ਘਟਾਉਣਾ। ਜਿਵੇਂ ਲਗਭਗ ਹੁਣ ਕੱਚੇ ਬੰਦਿਆਂ ਦੀ ਗਿਣਤੀ ਹੈਗੀ ਆ ਵੀ ਸੱਤ ਪਰਸੈਂਟ, ਵੀ ਇਹਨੂੰ ਘਟਾ ਕੇ ਮੈਂ ਪੰਜ ਪਰਸੈਂਟ ਕਰਨਾ ਵਾ। ਤਾਂ ਵੀ ਉਹ ਕਿਵੇਂ ਘਟਾਈ ਜਾਊਗੀ? ਵੀ ਜਾਂ ਜਾਂ ਤਾਂ ਵੀ ਜਿਹੜੇ ਇੱਥੇ ਬੰਦੇ ਆਏ ਹੋਏ ਆ ਵੀ ਉਹ ਵਾਪਸ ਮੁੜ ਜਾਣ, ਤੇ ਜਾਂ ਉਹ ਵੀ ਇੱਕ ਨਵਾਂ ਬਿੱਲ ਆ ਜਿਹੜਾ ਉਹ ਲਿਆਉਣ ਜਾ ਰਿਹਾ ਵਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੀ ਟੂ ਬਿੱਲ, ਵੀ ਜੇ ਉਹ ਬਿੱਲ ਪਾਸ ਹੋ ਗਿਆ ਤਾਂ ਇਮੀਗ੍ਰੇਸ਼ਨ ਮਿਨਿਸਟਰ ਨੂੰ ਵੀ ਕੁਛ ਕੁ ਪਾਵਰਾਂ ਵਾ ਜਿਹੜੀਆਂ ਉਹ ਮਿਲ ਜਾਣਗੀਆਂ, ਤਾਂ ਉਹਦੇ ਹੱਥ 'ਚ ਹੋਊਗਾ ਵੀ ਉਹ ਐਪਲੀਕੇਸ਼ਨਾਂ ਵਾ ਜਿਹੜੀਆਂ ਉਹ ਰਿਜੈਕਟ ਵੀ ਕਰ ਸਕਦਾ ਵਾ, ਵੀ ਜੇ ਜੇ ਉਹ ਚਾਹੇ ਵੀ ਜਿਹੜਾ ਉਹਨੂੰ ਸਹੀ ਲੱਗਦਾ ਹੋਊਗਾ ਵੀ ਉਹ ਐਪਲੀਕੇਸ਼ਨਾਂ ਰਿਜੈਕਟ ਕਰ ਸਕਦਾ ਵਾ, ਵੀ ਉਹ ਵੀ ਕਿਸੇ ਬਿਨਾਂ ਪੁੱਛੇ। ਜਿਵੇਂ ਕਿ ਜਿਹੜਾ ਸੀ ਟੂ ਬਿੱਲ ਆ ਵੀ ਇਹਦੇ 'ਚ ਕੀ ਆ, ਜ਼ਿਆਦਾਤਰ ਜਿਵੇਂ ਜਿਹੜੇ ਰਿਫਿਊਜੀ ਆ ਵੀ ਉਹਨਾਂ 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 ਦੇ ਉੱਤੇ ਵੀ ਇਹ ਖੁੱਲ੍ਹ ਦਿੰਦਾ ਵਾ ਸਰਕਾਰ ਨੂੰ, ਵੀ ਜਿਵੇਂ ਜਿਹੜੇ ਬੰਦੇ ਰਿਫਿਊਜੀ ਕਲੇਮ ਆ ਕੇ ਲਾਉਂਦੇ ਆ ਕੈਨੇਡਾ ਦੇ ਵਿੱਚ, ਵੀ ਉਹ ਉਹੀ ਬੰਦੇ ਲਾ ਸਕਣਗੇ ਕਲੇਮ ਵੀ ਜਿਹੜੇ ਜੂਨ ਜੂਨ ਦੋ ਹਜ਼ਾਰ ਵੀਹ ਤੋਂ ਪਹਿਲੋਂ ਆਏ ਹੋਏ ਆ, ਤੇ ਜਿਹੜੇ ਉਹ ਤੋਂ ਬਾਅਦ ਚ ਆਏ ਹੋਏ ਆ ਵੀ ਜੇ ਉਹਨਾਂ ਨੂੰ ਸਾਲ ਹੋ ਗਿਆ ਕੈਨੇਡਾ ਦੇ ਵਿੱਚ ਰਹਿੰਦਿਆਂ ਨੂੰ, ਤਾਂ ਉਹ ਰਿਫਿਊਜੀ ਕਲੇਮ ਆ ਜਿਹੜਾ ਉਹ ਲਾ ਨਹੀਂ ਸਕਦੇ ਹੈਗੇ। ਤੇ ਬਈ ਬਾਕੀ ਬਈ ਜਿਹੜੇ ਰਿਫਿਊਜੀ ਕਲੇਮ ਹੁਣ ਵੀ ਉਹਨਾਂ ਦਾ ਡਿਸੀਜਨ ਆਉਣ ਨੂੰ ਕਾਫੀ ਸਾਲ, ਜਿਵੇਂ ਕਿ ਚਾਰ ਪੰਜ ਪੰਜ ਸਾਲ ਲੱਗ ਜਾਂਦੇ ਸੀਗੇ, ਵੀ ਉਹ ਉਹਨਾਂ ਦਾ ਜਿਵੇਂ ਕਿ ਬੋਰਡ ਹੁੰਦਾ ਵਾ ਰਿਫਿਊਜੀ ਬੋ ਰਿਫਿਊਜੀ ਬੋਰਡ, ਵੀ ਉਹੀ ਐਪਲੀਕੇਸ਼ਨ ਆ ਉਹਨੂੰ ਜਾਣਗੀਆਂ ਵੀ ਜਿਹੜੇ ਜਿਹੜੀਆਂ ਜੈਨੂਅਨ ਹੋਣਗੀਆਂ, ਵੀ ਜਿਹੜੀਆਂ ਨਹੀਂ ਜੈਨੂਅਨ ਹੈਗੀਆਂ ਵੀ ਉਹ ਉੱਥੇ ਮੌਕੇ 'ਤੇ ਹੀ ਆ ਜਿਹੜੀਆਂ ਉਹ ਰਿਜੈਕਟ ਕਰ ਦਿੱਤੀਆਂ ਜਾਣਗੀਆਂ। ਤੇ ਬਾਕੀ ਵੀ ਜਿਹੜੇ ਅਮਰੀਕਾ ਦੇ ਬਾਰਡਰ ਥਰੂ ਆ ਕੈਨੇਡਾ ਦੇ ਵਿੱਚ ਐਂਟਰ ਹੁੰਦੇ ਆ ਤੇ ਰਿਫਿਊਜੀ ਕਲੇਮ ਲਾਉਂਦੇ ਆ, ਵੀ ਉਹ ਚੌਦਾਂ ਦਿਨਾਂ ਦੇ ਵਿੱਚ ਵਿੱਚ ਲਾਉਣ, ਜੇ ਉਹ ਤੋਂ ਲੇਟ ਲਾਉਂਦੇ ਆ ਤਾਂ ਉਹਨਾਂ ਦਾ ਜਿਹੜਾ ਉਹ ਕਲੇਮ ਆ ਉਹ ਮੰਨਿਆ ਨਹੀਂ ਜਾਣਾ ਹੈਗਾ। ਤੇ ਬਾਕੀ ਬਈ ਹੋਰ ਵੀ ਆ ਕਈ ਪਾਵਰਾਂ ਦੇ ਦਿੱਤੇ ਵੀ ਦਿੱਤੀਆਂ ਵਾ ਸੀ ਟੂ ਬਿੱਲ ਦੇ ਵਿੱਚ, ਵੀ ਇੱਕ ਜਿਹੜੇ ਕਿ ਜਿਵੇਂ ਬਾਰਡਰ ਵਾਲੇ ਆਫੀਸਰ ਆ ਵੀ ਉਹਨਾਂ ਨੂੰ ਵੀ ਪਾਵਰਾਂ ਦਿੱਤੀਆਂ ਵਾ ਵੀ ਜੇ ਕੋਈ ਵੀ ਜਿਵੇਂ ਕਿ ਪੈਕੇਜ ਆਉਂਦਾ ਵਾ ਹੋਰ ਦੇਸ਼ਾਂ ਤੋਂ ਵੀ ਤੁਸੀਂ ਉਹਦੀ ਖੋਲ੍ਹ ਕੇ ਆ ਜਿਹੜੀ ਉਹ ਚੈਕਿੰਗ ਕਰ ਸਕਦੇ ਆ। ਵੀ ਇਹਦਾ ਮੇਨ ਮੋਟਿਵ ਕੀ ਆ ਵੀ ਹੁਣ ਜਿਵੇਂ ਕੈਨੇਡਾ ਦੇ ਵਿੱਚ ਵੀ ਕਾਫੀ ਨਸ਼ਾ ਵਾ ਜਿਹੜਾ ਹੋਰ ਮੁਲਕਾਂ ਦੇ ਵਿੱਚੋਂ ਆਉਂਦਾ ਵਾ, ਤਾਂ ਉਹਨੂੰ ਰੋਕਣ ਲਈ ਆ ਵੀ ਇਹ ਸਰਕਾਰ ਨੇ ਵੀ ਇਮੀਗਰੇ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਆਫੀਸਰਾਂ ਨੂੰ ਪਾਵਰਾਂ ਦਿੱਤੀਆਂ ਵਾ, ਸੀ ਬੀ ਐਸ ਏ ਆਫੀਸਰਾਂ ਨੂੰ, ਵੀ ਉਹ ਕੋਈ ਵੀ ਚੀਜ਼ ਆ ਖੋਲ੍ਹ ਕੇ ਵੀ ਉਹ ਦੇਖ ਸਕਦੇ ਆ। ਤੇ ਬਾਕੀ ਵੀ ਹੁਣ ਸਰਕਾਰ ਦਾ ਕਹਿਣਾ ਵਾ ਵੀ ਹੁਣ ਵੀ ਅਸੀਂ ਨਵੰਬਰ ਦੇ ਵਿੱਚ ਨਵੰਬਰ ਚਾਰ ਨੂੰ ਆ ਵੀ ਇਮੀਗ੍ਰੇਸ਼ਨ ਪਲਾਨ ਆ ਜਿਹੜਾ ਉਹ ਲੈ ਕੇ ਆ ਰਹੇ ਆ। ਜਿਵੇਂ ਕਿ ਇਹ ਹਰੇਕ ਸਾਲ ਲੈ ਕੇ ਆਉਂਦੇ ਹੁੰਦੇ ਆ। ਜਿਵੇਂ ਪਿਛਲੇ ਸਾਲ ਆ ਜਿਹੜਾ ਉਹ ਆਇਆ ਸੀਗਾ ਪਲਾਨ ਵੀ ਉਹ ਸੀਗਾ ਪੱਚੀ, ਛੱਬੀ ਤੇ ਸਤਾਈ ਦਾ, ਤੇ ਵੀ ਇਸ ਸਾਲ ਆ ਜਿਹੜਾ ਆਊਗਾ ਉਹ ਆਊਗਾ ਛੱਬੀ, ਸਤਾਈ ਤੇ ਅਠਾਈ ਦਾ। ਤੇ ਪਿਛਲੇ ਪਲਾਨ ਦੇ ਵਿੱਚ ਕੀ ਸੀਗਾ ਵੀ ਇਹਨਾਂ ਨੇ ਪਹਿਲੀ ਵਾਰ ਆ ਵੀ ਕੱਚੇ ਬੰਦਿਆਂ ਦੀ ਗਿਣਤੀ ਆ ਜਿਹੜੀ ਉਹ ਕੈਨੇਡਾ ਦੇ ਵਿੱਚ ਨਿਰਧਾਰਤ ਕੀਤੀ ਸੀਗੀ। ਵੀ ਇਹਨਾਂ ਨੇ ਕਿਹਾ ਸੀਗਾ ਵੀ ਸਾਡਾ ਮੇਨ ਮੋਟਿਵ ਆ ਵੀ ਉਹ ਪੰਜ ਪਰਸੈਂਟ ਹੀ ਗਿਣਤੀ ਲੈ ਕੇ ਆਉਣੀ ਆ ਅਸੀਂ ਕੱਚੇ ਬੰਦਿਆਂ ਦੀ। ਤੇ ਬਾਕੀ ਬਈ ਜਿਹੜੇ ਹੁਣ ਜਿਵੇਂ ਸਟੱਡੀ ਤੋਂ ਬਾਅਦ ਚੋਂ ਵੀ ਹਰੇਕ ਨੂੰ ਆ ਵੀ ਉਹ ਵਰਕ ਪਰਮਿਟ ਨਹੀਂ ਮਿਲਣਾ ਹੈਗਾ ਤਿੰਨ ਸਾਲ ਦਾ, ਤੇ ਬਾਕੀ ਸਪਾਊਸ ਨੂੰ ਹਰੇਕ ਨੂੰ ਵਰਕ ਪਰਮਿਟ ਨਹੀਂ ਮਿਲਣਾ। ਵੀ ਅੱਗੇ ਕੀ ਸੀਗਾ ਵੀ ਸਪਾਊਸ ਨੂੰ ਵੀ ਕੋਈ ਵੀ ਸਟੱਡੀ ਕੀਤੀ ਹੋਵੇ ਤੇ ਕੋਈ ਵੀ ਕੰਮ ਕਰਦੇ ਹੋਈਏ ਤਾਂ ਉਹਨੂੰ ਵਰਕ ਪਰਮਿਟ ਆ ਜਿਹੜਾ ਉਹ ਮਿਲ ਜਾਂਦਾ ਸੀਗਾ। ਤੇ ਬਾਕੀ ਬਾਕੀ ਇਹਨਾਂ ਨੇ ਇੱਕ ਇਹ ਵੀ ਇਹ ਵੀ ਐਲ ਐਮ ਆਈ ਦੀ ਵੀ ਸਖਤੀ ਕੀਤੀ ਆ ਵੀ ਜਿਹੜੇ ਜਿਹੜੇ ਕੰਮ ਜਿੰਨਾ ਜਿਹੜੇ ਕੰਮ ਦੀ ਇੰਨੀ ਡਿਮਾਂਡ ਹੈ ਨਹੀਂ ਵੀ ਉਹ ਸਿਰਫ ਜਿਵੇਂ ਵੀ ਇੱਕ ਬੰਦਾ ਹੀ ਐਲ ਐਮ ਆਈ 'ਤੇ ਰੱਖ ਸਕਦੇ ਆ ਵੀ ਦਸ ਬੰਦਿਆਂ ਪਿੱਛੇ, ਤੇ ਜਿਹੜੇ ਕੰਮ 'ਚ ਵੀ ਜਿਹੜੇ ਕੰਮ ਦੀ ਆ ਜਿਵੇਂ ਕਿ ਡਿਮਾਂਡ ਹੈਗੀ ਆ ਵੀ ਉਹ ਜਿਵੇਂ ਕਿ ਦਸ ਬੰਦਿਆਂ ਪਿੱਛੇ ਦੋ ਬੰਦੇ ਆ ਜਿਹੜੇ ਉਹ ਰੱਖ ਸਕਦੇ ਆ। ਤੇ ਬਾਕੀ ਇਹਨਾਂ ਨੇ ਲੋ ਵੇਜ ਐਲ ਐਮ ਆਈ ਲਿਆਂਦੀ ਆ ਤੇ ਇੱਕ high wage L M I ਲਿਆਂਦੀ ਆ। ਤੇ ਵੀ ਲੋ ਵੇਜ ਐਲ ਐਮ ਆਈ ਉੱਥੇ ਤਾਂ ਅਪਰੂਵ ਹੀ ਨਹੀਂ ਹੋਊਗੀ ਜਿੱਥੇ ਕਿ ਬੇਰੁਜ਼ਗਾਰੀ ਦਰ ਆ ਜਿਹੜੀ ਉਹ ਛੇ ਪਰਸੈਂਟ ਤੋਂ ਜ਼ਿਆਦੇ ਆ। ਤਾਂ ਕਰਕੇ ਵੀ ਐਲ ਐਮ ਆਈਆਂ ਤੇ ਵੀ ਇਹਨਾਂ ਨੇ ਸਖਤੀ ਕੀਤੀ ਕਰਕੇ ਵੀ ਇਹਦਾ ਜਿਹੜਾ ਅਸਰ ਆ ਉਹ ਦਿਖਣਾ ਵੀ ਸ਼ੁਰੂ ਹੋ ਗਿਆ। ਤੇ ਇਸ ਸਾਲ ਦੇ ਵਿੱਚ ਆ ਵੀ ਕੱਚੇ ਬੰਦੇ ਵੀ ਬਾਹਰੋਂ ਬਹੁਤ ਘੱਟ ਆਏ ਆ ਤੇ ਬਾਕੀ ਸਟੂਡੈਂਟ ਵੀ ਬਹੁਤ ਘੱਟ ਆਏ ਆ, ਤੇ ਬਾਕੀ ਵੀ ਜਿਹੜੇ ਰਿਫਿਊਜੀ ਕਲੇਮ ਆ ਉਹ ਲੱਗਦੇ ਸੀਗੇ ਤੇ ਬਈ ਉਹ ਵੀ ਅੱਗੇ ਨਾਲੋਂ ਆ ਬਹੁਤ ਘਟੇ ਆ। ਤੇ ਪਰ ਜੇ ਬਈ ਸੀ ਟੂ ਬਿੱਲ ਆ ਵੀ ਉਹ ਕਹਿੰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਾਸ ਹੋਣਾ ਵਾ, ਵੀ ਜੇ ਉਹ ਬਿੱਲ ਆ ਵੀ ਪਾਸ ਹੋ ਜਾਂਦਾ ਵਾ ਤੇ ਜਿਵੇਂ ਕਿ ਸਰਕਾਰ ਕੋਲੇ ਸਰਕਾਰ ਨੂੰ ਜ਼ਿਆਦੇ ਪਾਵਰਾਂ ਵਾ ਜਿਹੜੀਆਂ ਉਹ ਮਿਲ ਜਾਣਗੀਆਂ, ਤਾਂ ਉਹ ਫੇਰ ਵੀ ਜਿਹੜੇ ਰਿਫਿਊਜੀ ਕਲੇਮਾਂ ਦੇ ਜਿਵੇਂ ਕਿ ਪੰਜ ਪੰਜ ਛੇ ਛੇ ਸਾਲ ਆ ਵੀ ਰਿਜ਼ਲਟ ਹੀ ਨਹੀਂ ਆਉਂਦੇ ਹੈਗੇ, ਵੀ ਉਹ ਜਿਵੇਂ ਕਿ ਛੇਤੀ ਉਹ ਛੇਤੀ ਰਿਜ਼ਲਟ ਆ ਜਿਹੜੇ ਆਉਣ ਲੱਗ ਜਾਣਗੇ ਤੇ ਜਿਹੜੀਆਂ ਜੈਨੂਅਨ ਫਾਈਲਾਂ ਹੋਣਗੀਆਂ ਵੀ ਉਹੀ ਬੋਰਡ ਨੂੰ ਆ ਜਿਹੜੀਆਂ ਉਹ ਟਰਾਂਸਫਰ ਕੀਤੀਆਂ ਜਾਣਗੀਆਂ ਤੇ ਬਾਕੀਆਂ ਨੂੰ ਬਾਕੀਆਂ ਨੂੰ ਆ ਵੀ ਡਿਪੋਰਟ ਕੀਤਾ ਜਾਊਗਾ। ਵੀ ਇਹ ਸਰਕਾਰ ਦਾ ਉਹ ਪਰ ਉਹ ਸਟੈਪ ਆ ਵੀ ਜਿਹਦੇ 'ਚ ਇਹ ਇਹਨਾਂ ਨੇ ਮਿਥਿਆ ਹੋਇਆ ਵਾ ਵੀ ਅਸੀਂ ਕੱਚੇ ਬੰਦਿਆਂ ਦੀ ਗਿਣਤੀ ਆ ਜਿਹੜੀ ਉਹ ਘਟਾਉਣੀ ਆ ਕੈਨੇਡਾ ਦੇ ਵਿੱਚ। ਤੇ ਬਾਕੀ ਕੁਛ ਕੁ ਬੰਦੇ ਆ ਵੀ ਕਹਿ ਰਹੇ ਸੀਗੇ ਜਿਵੇਂ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਸਰਕਾਰ ਨੇ ਇੱਕ ਬਿੱਲ ਲਿਆਂਦਾ ਸੀਗਾ, ਉਦੋਂ ਸੀਗਾ ਇਮੀਗ੍ਰੇਸ਼ਨ ਮਿਨਿਸਟਰ ਜੇਸਨ ਕੈਨੀ, ਤੇ ਵੀ ਉਦੋਂ ਵੀ ਕਾਫੀ ਐਪਲੀਕੇਸ਼ਨਾਂ ਉਹਨਾਂ ਨੇ ਜਿਵੇਂ ਕਿ ਇੱਕੋ ਝਟਕੇ ਦੇ ਵਿੱਚ ਵੀ ਕਾਫੀ ਐਪਲੀਕੇਸ਼ਨਾਂ ਜਿਹੜੀਆਂ ਉਹ ਰਿਜੈਕਟ ਕਰਤੀਆਂ ਸੀਗੀਆਂ ਵੀ ਜਿਹੜੀਆਂ ਉਦੋਂ ਬੈਕਲੌਗ ਦੇ ਵਿੱਚ ਸੀਗੀਆਂ, ਜਿਵੇਂ ਲਗਭਗ ਦੋ ਲੱਖ ਅੱਸੀ ਹਜ਼ਾਰ ਦੇ ਕਰੀਬ। ਤੇ ਬਾਕੀ ਬਈ ਉਦੋਂ ਜਿਹੜਾ ਕਿ ਜਿਵੇਂ ਫਰਾਡ ਮੈਰਿਜ ਵਾਲਾ ਕੰਮ ਚੱਲਦਾ ਸੀਗਾ ਤੇ ਉਹ ਵੀ ਉਦੋਂ ਹੀ ਦੋ ਹਜ਼ਾਰ ਬਾਰਾਂ ਦੇ ਵਿੱਚ ਕਾਨੂੰਨ ਲਿਆਂਦਾ ਸੀਗਾ ਵੀ ਇੱਕ ਵਾਰੀ ਵਿਆਹ ਕਰਾਉਣ ਤੋਂ ਬਾਅਦ ਚੋਂ ਬੰਦਾ ਵੀ ਪੰਜ ਸਾਲ ਆ ਵੀ ਦੁਬਾਰੇ ਵਿਆਹ ਦੇ ਵਿੱਚ ਵੀ ਪੰਜ ਸਾਲ ਆਪਦੇ ਸਪਾਊਸ ਨੂੰ ਆ ਜਿਹੜਾ ਉਹ ਸਪਾਂਸਰ ਨਹੀਂ ਕਰ ਸਕਦਾ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਦਾ ਟਰੂਡੋ ਗਿਆ ਵਾ, ਵੀ ਚਲੋ ਜਦੋਂ ਟਰੂਡੋ ਜਾਣ ਵਾਲਾ ਵੀ ਸੀਗਾ, ਆਪਦੇ ਅੰਤਿਮ ਸਾਹਾਂ ਤੇ ਸੀਗਾ ਦੋ ਹਜ਼ਾਰ ਚੌਵੀ ਤੋਂ, ਵੀ ਉਦੋਂ ਹੀ ਇਮੀਗ੍ਰੇਸ਼ਨ ਤੇ ਆ ਵੀ ਇਹਨਾਂ ਨੇ ਸਖਤੀ ਆ ਜਿਹੜੀ ਉਹ ਸ਼ੁਰੂ ਕਰਤੀ ਸੀਗੀ। ਤੇ ਵੀ ਉਹ ਤੋਂ ਪਹਿਲਾਂ ਕਰੋਨਾ ਦੇ ਟਾਈਮ ਆਪਾਂ ਨੂੰ ਪਤਾ ਵਾ ਵੀ ਇਹਨਾਂ ਨੇ ਵੀਜ਼ੇ ਆ ਜਿਹੜੇ ਉਹ ਧੜਾ ਧੜ ਦਿੱਤੇ ਤੇ ਵੀ ਉਦੋਂ ਲੋਕ ਆ ਜਿਹੜੇ ਉਹ ਬਹੁਤ ਆ ਗਏ ਸੀਗੇ ਤੇ ਉਹ ਬਹੁਤ ਆਉਣ ਨਾਲ ਲੋਕ ਵੀ ਇੱਥੇ ਜਿਹੜੇ ਲੋਕ ਸਿਟੀਜ਼ਨ ਲੋਕ ਸੀਗੇ ਕੈਨੇਡਾ ਦੇ ਵਿੱਚ ਵੀ ਉਹਨਾਂ ਦੇ ਪ੍ਰਤੀ ਵੀ ਆ ਜਿਹੜਾ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਵਿਰੋਧ ਵੱਧ ਗਿਆ। ਤਾਂ ਵਿਰੋਧ ਵਧਣ ਕਰਕੇ ਵੀ ਹੁਣ ਸਰਕਾਰ ਚਾਹੇ ਲਿਬਰਲ ਦੀ ਆ ਵੀ ਇਹ ਮੰਨੀ ਜਾਂਦੀ ਆ ਵੀ ਇਹ ਇਮੀਗ੍ਰੈਂਟਾਂ ਦੇ ਹੱਕ ਦੇ ਵਿੱਚ, ਪਰ ਇਹ ਵੀ ਇਹ ਵੀ ਨਾ ਚਾਹੁੰਦੀ ਹੋਈ ਵੀ ਇਹ ਵੀ ਜਿਵੇਂ ਕਿ ਇਮੀਗ੍ਰੇਸ਼ਨ ਤੇ ਆ ਜਿਹੜੀ ਉਹ ਸਖਤੀ ਕਰ ਰਹੀ ਆ ਵੀ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ। ਵੀ ਹੁਣ ਤਾਂ ਹੀ ਕਰਕੇ ਇਹਨਾਂ ਨੇ ਮੇਨ ਮਿਥਿਆ ਹੋਇਆ ਵਾ ਵੀ ਅਸੀਂ ਪੀ ਆਰ ਵੀ ਉਹਨਾਂ ਬੰਦਿਆਂ ਨੂੰ ਜ਼ਿਆਦਾ ਦੇਣੀ ਆ ਵੀ ਜਿਹੜੇ ਕੈਨੇਡਾ ਦੇ ਵਿੱਚ ਹੈਗੇ ਆ ਜਾਂ ਜਿਨ੍ਹਾਂ ਦੀ ਸਾਨੂੰ ਲੋੜ ਆ, ਤੇ ਬਾਕੀ ਵੀ ਅਸੀਂ ਕੱਚੇ ਬੰਦਿਆਂ ਦੀ ਗਿਣਤੀ ਆ ਜਿਹੜੀ ਉਹ ਘਟਾਉਣੀ ਆ ਆਉਣ ਵਾਲੇ ਆਉਣ ਵਾਲੇ ਸਾਲਾਂ ਦੇ ਵਿੱਚ। ਜਿਵੇਂ ਕਿ ਵੀ ਮੈਂ ਮਾਰਕ ਕਾਰਨੀ ਦਾ ਜਿਹੜਾ ਉਹ ਬਿਆਨ ਸੁਣ ਰਿਹਾ ਸੀਗਾ, ਉਹ ਕਹਿੰਦਾ ਸੀਗਾ ਵੀ ਪਿਛਲੇ ਸਾਲਾਂ ਦੇ ਵਿੱਚ ਵੀ ਇੱਕ ਟਾਈਮ ਇਹੋ ਜਿਹਾ ਵੀ ਸੀਗਾ ਵੀ ਕੈਨੇਡਾ ਦੇ ਵਿੱਚ ਕੱਚੇ ਬੰਦਿਆਂ ਦੀ ਗਿਣਤੀ ਆ ਵੀ ਤਿੰਨ ਤੋਂ ਚਾਰ ਪਰਸੈਂਟ ਹੀ ਹੁੰਦੀ ਸੀਗੀ, ਪਰ ਕਹਿੰਦਾ ਵੀ ਜਦੋਂ ਮੈਂ ਪ੍ਰਧਾਨ ਮੰਤਰੀ ਬਣਿਆ ਸੀਗਾ ਉਦੋਂ ਕੱਚੇ ਬੰਦਿਆਂ ਦੀ ਗਿਣਤੀ ਵੀ ਜਿਵੇਂ ਉਹ 'ਚ ਸਟੂਡੈਂਟ ਵੀ ਆ ਜਾਂਦੇ ਆ ਤੇ ਐਲ ਐਮ ਆਈ ਵਾਲੇ ਵੀ ਆ ਜਾਂਦੇ ਆ, ਵੀ ਉਦੋਂ ਸੱਤ ਪਰਸੈਂਟ ਤੇ ਪਹੁੰਚ ਗਈ ਸੀਗੀ। ਤੇ ਤਾਂ ਕਰਕੇ ਆ ਵੀ ਹੁਣ ਪੰਜ ਪਰਸੈਂਟ ਤੇ ਹੀ ਕਹਿੰਦਾ ਮੈਂ ਰੱਖਣੀ ਆ। ਵੀ ਬਾਕੀ ਇਹ ਦੇਖੋ ਹੁਣ ਵੀ ਇਮੀਗ੍ਰੇਸ਼ਨ ਪਲਾਨ ਆਏ ਤੋਂ ਹੀ ਪਤਾ ਲੱਗੂਗਾ ਵੀ ਕਿਹੜੀਆਂ ਤਬਦੀਲੀਆਂ ਸਰਕਾਰ ਨੇ ਆ ਜਿਹੜੀਆਂ ਉਹ ਕੀਤੀਆਂ ਵਾ। ਤੇ ਬਾਕੀ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਆਈਂ ਤੁਹਾਨੂੰ ਆਪਾਂ ਨਵੇਂ ਵਿਸ਼ਿਆਂ ਤੇ ਮਿਲਦੇ ਰਵਾਂਗੇ। ਤੇ ਬਾਕੀ ਹੁਣ ਠੰਡ ਵੀ ਹੋ ਗਈ ਕੈਨੇਡਾ ਦੇ ਵਿੱਚ, ਪਰ ਅੱਜ ਆ ਜਿਹੜੀ ਉਹ ਧੁੱਪ ਨਿਕਲੀ ਹੋਈ ਆ ਵੀ ਤੁਸੀਂ ਦੇਖ ਹੀ ਰਹੇ ਹੋ ਵੀ ਮੇਰੇ ਮੂੰਹ ਤੇ ਜਿਵੇਂ ਧੁੱਪ ਪੈ ਰਹੀ ਸੀਗੀ। ਤਾਂ ਧੰਨਵਾਦ।